ਪਿਛਲੇ ਕੁਝ ਸਾਲਾਂ ਤੋਂ ਲਗਾਤਾਰ ਹੀ ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਚਿੰਤਾ ਜ਼ਾਹਰ ਕੀਤੀ ਗਈ ਹੈ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਤੇ ਰੋਸ ਪ੍ਰਗਟਾਇਆ ਗਿਆ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਕਾਰ ਕਮੇਟੀ ਦੇ ਆਗੂਆਂ ਵੱਲੋਂ ਪਹੁੰਚ ਕੇ ਇੱਕ ਮੰਗ ਪੱਤਰ ਰੈਸਿਪੀ ਸੀ 71 ਨੂੰ ਦਿੱਤਾ ਗਿਆ ਤੇ ਇਸ ਦੇ ਦਰਮਿਆਨ ਕੱਲ੍ਹ ਬਾਤ ਕਰਦਿਆਂ ਹੋਇਆ ਸਿੱਖਾਗੂ ਬਲਬੀਰ ਸਿੰਘ ਮੁੱਛਲ ਦਾਇ ਕਹਿਣਾ ਕਿ ਲਗਾਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਸلسਲਾ ਵਧਦਾ ਜਾ ਰਿਹਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਚਪਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕਰਵਾਈ ਜਾਂਦੀ ਹੈ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵਿਰਧ ਹੋ ਜਾਂਦੇ ਨੇ ਤਾਂ ਸ਼੍ਰੋਮਣੀ ਕਮੇਟੀ ਦੇ ਵੱਲੋਂ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਤੇ ਦਿੱਲੀ ਕਮੇਟੀ ਦੇ ਵੱਲੋਂ ਦੇਹਰਾਦੂਨ ਸਾਹਿਬ ਦੇ ਅੰਗਠਾ ਸਾਬ ਦੇ ਵਿੱਚ ਇਨਾਂ ਨੂੰ ਅਗਨਪੇਟ ਕੀਤਾ ਜਾਂਦਾ ਉਹਨਾਂ ਕਹਿੰਿਆ ਕਿ ਜਦੋਂ ਕਿਸੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੇ ਦੁਆੰਗ ਹੀ ਬਿਰਧ ਹੋਏ ਹੋਣ ਤਾਂ ਫਿਰ ਉਹਨਾਂ ਨੂੰ ਵੀ ਅਗਨਪੇਟ ਕਰ ਦਿੱਤਾ ਜਾਂਦਾ ਜੋ ਕਿ ਅਜਿਹਾ ਨਹੀਂ ਹੋਣਾ ਚਾਹੀਦਾ ਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੁਆੰਗ ਬਿਰਧ ਹੋਏ ਨੇ ਤਾਂ ਉਹਨਾਂ ਨੂੰ ਸੁਧਾਰ ਕੇ ਦੁਬਾਰਾ ਪ੍ਰਕਾਸ਼ਿਤ ਕੀਤਾ ਜਾ ਸਕਦਾ ਉਹਨਾਂ ਕਹਿੰਿਆ ਕਿ ਜਿੱਥੇ ਬਾਹਰਲੇ ਲੋਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆ ਕਰ ਰਹੇ ਨੇ ਉੱਥੇ ਹੀ ਆਪਣੀਆਂ ਸੰਸਥਾਵਾਂ ਚਲਾਉਣ ਵਾਲੇ ਵੀ ਬੇਅਦਬੀਆਂ ਦੇ ਵਿੱਚ ਸ਼ਾਮਲ ਨੇ ਉਹਨਾਂ ਕਹਿੰਿਆ ਕਿ ਵਿਆਹ ਦੇ ਕਾਰਡ ਟਰਾਲੀਆਂ ਟਰੈਕਟਰਾਂ ਗੱਡੀਆਂ ਦੇ ਪਿੱਛੇ ਗੁਰਬਾਣੀਆਂ ਦੀਆਂ ਲਾਈਨਾਂ ਲਿਖਿਆ ਹੁੰਦੀਆਂ ਨੇ ਤੇ ਉਹ ਵੀ ਇੱਕ ਬੇਅਤਬੀ ਅਜਿਹਾ ਰੁਕਣਾ ਚਾਹੀਦਾ ਉਹਨਾਂ ਨੇ ਕਿਹਾ ਕਿ ਜੀਐਸਡੀਪੀਸੀ ਨੇ ਅਜਿਹੀ ਬੇਅਤਬੀ ਦੀ ਘਟਨਾ ਨੂੰ ਨਾ ਰੋਕਿਆ ਤਾਂ ਮਜਬੂਰਨ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਬਾਹਰ ਬੈਠ ਕੇ ਉਹਨਾਂ ਮਿੱਥੇ ਸਮੇਂ ਦੇ ਲਈ ਪ੍ਰਦਰਸ਼ਨ ਕੀਤਾ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਵੱਲੋਂ ਜੁਮੇਵਾਰ ਸਿੰਘਾ ਵੱਲੋਂ ਅੱਜ ਅਸੀਂ ਜੋ ਪ੍ਰਧਾਨ ਨਾਲ ਤਿੰਨ ਦਿਨ ਤੋਂ ਫੋਨ ਤੇ ਗੱਲ ਕੀਤੀ ਸੀ ਕਿ ਤੁਹਾਨੂੰ ਮਿਲਣਾ ਹੈ ਪਰ ਪ੍ਰਧਾਨ ਨੂੰ ਕੋਈ ਜ਼ਰੂਰੀ ਕੰਮ ਪੈਣ ਕਰਕੇ ਉਹ ਸਾਨੂੰ ਨਹੀਂ ਮਿਲੇ ਇਥੋਂ ਦੇ ਸਾਨੂੰ ਸਕੱਤਰ ਸਾਹਿਬ ਮਿਲੇ ਨੇ ਜੁਮੇਵਾਰ ਸਿੰਘ ਅਸੀਂ ਉਹਨਾਂ ਨੂੰ ਜਿਹੜਾ ਲਿਖਤੀ ਦਿੱਤਾ ਕੋਈ ਮੰਗ ਪੱਤਰ ਨਹੀਂ ਦਿੱਤਾ ਉਹਦੇ 'ਚ ਇਹ ਪਹਿਲਾ ਹੈਡਿੰਗ ਲਿਖਿਆ ਹੈ ਕਿ ਕੌਣ ਰੋਕੇਗਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਦਬੀਆਂ ਨੂੰ ਕਿਉਂਕਿ ਅੱਜ 207 ਹਨ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀ ਸ਼ਿਪਾਈ ਕਰ ਰਹੀ ਹੈ ਇੱਕ ਸ਼ਰੂਮਣੀ ਕਮੇਟੀ ਕਰ ਰਹੀ ਹੈ ਇੱਕ ਤੇ ਇੱਕ ਦਿੱਲੀ ਕਮੇਟੀ ਕਰ ਰਹੀ ਹੈ ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਪਾਸ਼ਾ ਇੱਕ ਗੀਠਾ ਸਾਹਿਬ ਜਿਹੜਾ ਗੋਂਦਵਾ ਸਾਹਿਬ ਹੈ ਸ਼ਰੂਮਣੀ ਕਮੇਟੀ ਦੇ ਦੀਨ ਹੈ ਇੱਕ ਅੰਗੀਠਾ ਜਿਹੜਾ ਵਾ ਉਹ ਹੈਗਾ ਦੇਹਰਾਦੂਨ ਦੇ ਵਿੱਚ ਉਹ ਹੈਗਾ ਦਿੱਲੀ ਕਮੇਟੀ ਕੋਲ ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਵਿਰਧ ਹੋ ਜਾਂਦੇ ਹਨ ਇਹਨਾਂ ਨੇ ਕੋਈ ਵੀ ਉੱਥੇ ਸਤਿਗੁਰਾਂ ਦੇ ਸਤਕਾਰ ਹਿਤ ਨਾ ਅਜੇ ਤੱਕ ਕੋਈ ਟੀਮ ਬਣਾਈ ਹੈ ਕਿ ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਵਿਰਧ ਹਨ ਉਹਨਾਂ ਨੂੰ ਬਦਲ ਦਈਏ ਇਹ ਉਸੇ ਵੇਲੇ ਚਾਟ ਉੱਥੇ ਜਿਹੜੇ ਸੇਵਾਦਾਰ ਰੱਖੇ ਹਨ ਕੀ ਲਿਆਤਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਣ ਧੜਾ ਧੜ ਅਗਣ ਭੇਟ ਕਰ ਰਹੇ ਹਨ ਇਹ ਕਲੀ ਸਾਡੀ ਮੰਗ ਨਹੀਂ ਮੈਂ ਇੱਕ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਜੇਕਰ ਅਸੀਂ ਮੰਗ ਲੈ ਕੇ ਆਏ ਹਾਂ ਇਹ ਸ਼੍ਰੋਮਣੀ ਕਮੇਟੀ ਕਰ ਵੀ ਸਕਦੀ ਹੈ ਪਰ ਇਹ ਜਾਣ ਬੁੱਝ ਕੇ ਬੇਦਬੀਆਂ ਕਰਵਾ ਰਹੀ ਹੈ ਕਿਉਂਕਿ ਅੱਜ ਜੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿਪਾਈ ਹੋ ਰਹੀ ਹੈ ਉਹ ਪ੍ਰੈਸ ਦੇ ਪੂਨ ਤੌਰ ਤੇ ਪਾਬੰਦੀ ਲੱਗ ਜਾਵੇ ਆ ਸਾਰੇ ਦਿੱਲੀ ਵਾਲੇ ਵੀ ਲਾ ਦੇਣ ਤੇ ਇਹ ਅੰਮ੍ਰਿਤਸਰ ਵਾਲੇ ਵੀ ਲਾ ਦੇਣ ਤੇ ਸਤਿਗੁਰਾਂ ਦਾ ਸਤਕਾਰ ਵੱਧ ਸਕਦਾ ਹੈ ਅਸੀਂ ਜਿਹੜਾ ਮੰਗ ਪੱਤਰ ਇਹਨਾਂ ਦੇ ਕੋਲ ਲੈ ਕੇ ਆਏ ਆ ਇੱਕ ਲੈਟਰ ਤੇ ਲਿਖ ਕੇ ਜਥੇਬੰਦੀਆਂ ਵੱਲੋਂ ਉਹ ਲਿਖਿਆ ਹੈ ਕਿ ਹਰ ਇੱਕ ਗੁਰੂ ਘਰ ਵਿੱਚ ਪਹਿਰੇਦਾਰੀ ਜਿਹੜੀ ਆ ਉਹ ਲਾਜ਼ਮੀ ਹੈ ਦੂਸਰਾ ਇਹ ਆ ਉਹ ਕਰਵਾ ਵੀ ਸਕਦੇ ਹਨ ਪਰ ਇਹ ਧਿਆਨ ਨਹੀਂ ਦੇ ਰਹਾ ਹੈ ਦੂਸਰਾ ਇਹ ਲਿਖਿਆ ਹੋਇਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੂਰਨ ਤੌਰ ਤੇ ਸਿਪਾਈ ਦੀ ਪਬੰਦੀ ਲਾ ਦਿੱਤੀ ਜਾਵੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਅਗਣ ਭੇੜ ਕੀਤੇ ਜਾ ਰਹੇ ਹਨ ਉਹਨਾਂ ਤੇ ਪੂਰ ਤੌਰ ਤੇ ਪਬੰਦੀ ਲੱਗੇ ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਵਿਰਧ ਹੋ ਜਾਂਦੇ ਹਨ ਉਹਨਾਂ ਅੰਗਾਂ ਦੀ ਸੁਧਾਈ ਕਰਕੇ ਦੁਬਾਰਾ ਪ੍ਰਕਾਸ਼ ਹੋਣ ਯੋਗ ਹੁੰਦੇ ਹਨ ਕਿਉਂਕਿ ਦੋ ਅੰਗ ਵਿਰਧ ਹੁੰਦੇ ਕਰਕੇ ਇਹ ਅਗਣ ਭੇੜ ਕਰ ਰਹੇ ਹਨ ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹਨ ਇੱਕ ਤੇ ਬੇਦਬੀਆਂ ਲੋਕ ਦੂਜੇ ਕਰ ਰਹੇ ਨੇ ਇੱਕ ਖੁਦ ਸੰਸਥਾਵਾਂ ਆਪ ਕਰ ਰਹੀਆਂ ਨੇ ਤੇ ਇਹਦਾ ਲੇਖਕ ਕੌਣ ਦੇਵੇਗਾ ਮੈਂ ਜਿਹੜਾ ਲਿਖਿਆ ਕਿ ਹਰ ਗੁਰੂ ਘਰ ਵਿੱਚ ਪਹਿਰੇਦਾਰੀ ਹੋਣੀ ਚਾਹੀਦੀ ਹੈ ਕਈ ਗੁਰੂ ਘਰਾਂ ਦੇ ਵਿੱਚ ਨਾ ਤਾਂ ਕਮੇਟੀਆਂ ਅਮਰਧਾਰੀ ਹਨ ਉਹ ਕਿਹਨਾਂ ਨੇ ਲਾਗੂ ਕਰਾਉਣੀਆਂ ਨੇ ਹੁਕਮਨਾਮੇ ਜ਼ਰੂਰ ਜਾਰੀ ਹੋਏ ਨੇ ਸ੍ਰੀ ਕਲਤਾ ਸਾਹਿਬ ਤੋਂ ਉਹ ਲਾਗੂ ਕਰਾਉਣੇ ਨੇ ਸ਼੍ਰੋਮਣੀ ਕਮੇਟੀ ਦਾ ਸ੍ਰੀ ਕਲਤਾ ਸਾਹਿਬ ਵੱਲੋਂ ਪਰ ਅਜੇ ਤੱਕ ਲਾਗੂ ਨਹੀਂ ਹੋਏ ਫਿਰ ਅਸੀਂ ਮੰਗ ਕਰਦੇ ਹਾਂ ਕਿ ਹਰ ਗੁਰੂ ਘਰ ਵਿੱਚ ਗਰੰਥੀ ਅਮਰਧਾਰੀ ਪੰਜ ਬਾਣੀਆਂ ਦਾ ਨਿਤਨੇਮ ਕਰਦਾ ਹੋਵੇ ਸੰਧਿਆ ਦੇ ਟੈਹ ਸੋਧਰ ਕਰਦਾ ਹੋਵੇ ਪਰ ਕਈ ਪਿੰਡਾਂ ਦੇ ਵਿੱਚ ਗਰੰਥੀ ਵੀ ਜਿਹੜੇ ਨਹੀਂ ਹੈਗੇ ਅਸੀਂ ਇਹ ਮੰਗਾਂ ਲੈ ਕੇ ਇਹਨਾਂ ਕੋਲ ਆਏ ਸਨ ਮਹਾਰਾਜ ਦੀ ਪੀਤੁਰ ਗੁਰਬਾਣੀ ਵੇਵਾਂ ਸ਼ਾਦੀਆਂ ਦੇ ਕਾਰ ਟਰੈਕਟਰ ਟਰਾਲੀਆਂ ਇਹਨਾਂ ਦੇ ਲੈਟਰਾਂ ਦੇ ਵੀ ਲਿਖੀ ਜਾਂਦੀ ਹੈ ਜਿਹੜੇ ਸ਼੍ਰੋਮਣੀ ਕਮੇਟੀ ਸੰਸਥਾ ਵੱਲੋਂ ਲੈਟਰ ਸ਼ਪੇ ਹਨ ਪਰ ਜਦੋਂ ਕਾਰਜ ਹੋ ਜਾਂਦਾ ਪਾੜ ਕੇ ਇਹ ਵੀ ਡਿਸਪੀਨ ਸੁੱਟ ਦਿੰਦੇ ਹਨ ਕਿ ਬੇਦੀਬੀ ਇਹ ਓੰਕਾਰ ਸਤਗੁਰ ਪ੍ਰਸਾਦ ਲਿਖਿਆ ਹੈ ਇਹਨਾਂ ਦੇ ਲੈਟਰਾਂ ਦੇ ਉੱਤੇ ਇਹ ਜਿਹੜੀਆਂ ਬਿਲਟੀ ਕਰਕੇ ਮਹਾਰਾਜ ਦੀਆਂ ਪੋਥੀਆਂ ਬਾਹਰਲੇ ਦੇਸ਼ਾਂ 'ਚ ਬਾਹਰ ਪ੍ਰਾਈਵੇਟ ਪ੍ਰੈਸਾਂ 'ਚ ਭੇਜ ਰਹੀਆਂ ਨੇ ਉਹਨਾਂ ਦੇ ਰੋਗ ਲਾਉਣੀ ਚਾਹੀਦੀ ਹੈ ਕਿ ਮਹਾਰਾਜ ਦੀ ਪੀਤੁਰ ਗੁਰਬਾਣੀ ਦਾ ਸਤਕਾਰ ਅਦੋਂ ਤਾਂ ਹੋਵੇਗਾ ਜੇਕਰ ਰੋਗ ਲੱਗੀ ਹੋਵੇਗੀ ਪਰ ਅੱਜ ਜਿਹੜੀਆਂ ਪ੍ਰਾਈਵੇਟ ਪ੍ਰੈਸਾਂ ਨੇ ਉਹਨਾਂ ਦੇ ਉਹ ਧਰਾ ਧਾਰ ਮਹਾਰਾਜ ਦੀਆਂ ਪੋਥੀਆਂ ਬਿਰਦ ਗੁਟਕੇ ਸਾਹਿਬ ਧਾਰਮਿਕ ਲਿਟਰੇਚਰ ਉਹ ਬੇਲਟੀ ਕਰਕੇ ਭੇਜ ਰਹੇ ਹਨ ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਅਸੀਂ ਇਹਨਾਂ ਨੂੰ ਇਹ ਅੱਜ ਜਿਹੜਾ ਲਿਖਿਆ ਕਿ ਕੌਣ ਰੋਕੇਗਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਦਬੀਆਂ ਉਹ ਜਿਹੜਾ ਅਸੀਂ ਦੋ ਪੇਚਾਂ ਵਾਲਾ ਦਿੱਤਾ ਲੈਟਰ ਜੇਕਰ ਇਹ ਉਹ ਉਹਨਾਂ ਦੇ ਉੱਤੇ ਅਮਲ ਨਾ ਕੀਤਾ ਅਸੀਂ ਇਹਨਾਂ ਨੂੰ ਅੱਜ ਦੇਣਾ ਆ ਮੁੜ ਕੇ ਦੇਣ ਨਹੀਂ ਹੋਣਾ ਅਸੀਂ ਇਹਨਾਂ ਦੇ ਦਰਵਾਜ਼ੇ ਗਾੜੀ ਬਵਾਵਾਂਗੇ ਤੇ ਇਹ ਨਾ ਹੋਵੇ ਭੜਕੇ ਇਥੋਂ ਦਾ ਪ੍ਰਸ਼ਾਸਨ ਕਹੇ ਕਿ ਤੁਸੀਂ ਫੇਰ ਇਹਨਾਂ ਦੇ ਦਫ਼ਤਰਾਂ ਗਾੜੀ ਬਹਿ ਗਏ ਆ ਸਾਨੂੰ ਦੱਸ ਦਿਓ ਕਿੱਥੇ ਬਵਾਵਾਂ ਕਿੰਨਾ ਗਾੜੀ ਪਈਏ ਕਿਹਨੂੰ ਦਸੀਏ ਇੱਕ ਨੂੰ ਗੜ ਕਿਹਦੇ ਗਾੜੀ ਰੋਈਏ ਇਹ ਕਰਕੇ ਅਸੀਂ ਬਵਾਵਾਂਗੇ ਤੇ ਇਹਨਾਂ ਦੇ ਦਫ਼ਤਰਾਂ ਗਾੜੀ ਬਵਾਵਾਂਗੇ ਉੱਠਾਂਗੇ ਉਦੋਂ ਭਾਵੇਂ ਸਾਡੇ ਦੇ ਅੱਗੇ ਡਾਂਗਾ ਮਾਰ ਕੇ ਇਹਨਾਂ ਨੇ ਵੇਖ ਲਿਆ ਤੇ ਅਸੀਂ ਫੇਰ ਉਦਾਂ ਦੇ ਉਦਾਂ ਵਾ ਜੇਕਰ ਅੱਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਦਬੀ ਨੂੰ ਰੋਕਣ ਵਾਸਤੇ ਇਹ ਸਖਤ ਫੈਸਲਾ ਨਹੀਂ ਲੈਂਦੇ ਤੇ ਇਹ ਵੀ ਇੱਕ ਕੌਮ ਦੇ ਦੇਨਦਾਰ ਨੇ ਸ਼੍ਰੋਮਣੀ ਕਮੇਟੀ ਸੰਸਥਾ ਕੋਲ ਕਿ ਇਹੋ ਗੁਰੂ ਰੰਗ ਸਾਹਿਬ ਸਿਪਾਈ ਕਰ ਰਹੀ ਹੈ ਅਸੀਂ ਇਹਨਾਂ ਦੇ ਦਫ਼ਤਰਾਂ ਗਾੜੀ ਪਾਵਾਂਗੇ ਤੇ ਜਿਹੜੀਆਂ ਸੰਸਤਾਵਾਂ ਨੇ ਤੇ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ ਮੈਂ ਉਹਨਾਂ ਨੂੰ ਇੱਕ ਬੇਨਤੀ ਤੁਹਾਡੇ ਮੀਡੀਆ ਰਾਹੀਂ ਕਰ ਦਵਾਂ ਕਿ ਅਸੀਂ ਉਹ ਸਿੱਖਾਂ ਜੇਕਰ ਬਹਿਗੇ ਵੀ ਤਾਂਗੇ ਨਹੀਂ ਝੁਗਾਂਗੇ ਨਹੀਂ ਜਿਨ੍ਹਾਂ ਚ ਸਤਿਗੁਰ ਸੱਚੇ ਪਾਤਸ਼ਾਹ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਅਗਣ ਭੇੜ ਕੀਤੇ ਜਾ ਰਹੇ ਹਨ ਉਹਨਾਂ ਤੇ ਰੋਕ ਨਹੀਂ ਲੱਗਦੀ ਤੇ ਸਿਪਾਈ ਨਹੀਂ ਬੰਦ ਹੁੰਦੀ ਉਹਨੇ ਜਦ ਅਸੀਂ ਉੱਠਾਂਗੇ ਨਹੀਂ ਪਿੰਡਾਂ ਦੇ ਵਿੱਚ ਗੁਰਦੁਆਰੇ ਬਹੁਤ ਜ਼ਿਆਦਾ ਬਣੇ ਹੋਏ ਨੇ ਪਿਛਲੇ ਦਿਨੀ ਐਡਵੋਕੇਟ ਹਰਜਿੰਦੀ ਸਿੰਘ ਧਾਮੀ ਦਾ ਬਿਆਨ ਵੀ ਆਂਦਾ ਵੀ ਕੋਸ਼ਿਸ਼ ਕਰੋ ਵੀ ਹਰ ਪਿੰਡ 'ਚ ਇੱਕੋ ਹੀ ਗੁਰਦੁਆਰਾ ਹੋਵੇ ਸੋ ਕਿਤੇ ਲੱਗਦਾ ਨਹੀਂ ਕਿ ਆਪਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ ਕਿ ਜਿਹੜੇ ਪਿੰਡਾਂ ਵਿੱਚ ਅਲੱਗ-ਅਲੱਗ ਗੁਰਦੁਆਰੇ ਨੇ ਇੱਕੋ ਹੀ ਗੁਰਦੁਆਰਾ ਹੋਣਾ ਚਾਹੀਦਾ ਵੇਖੋ ਜੀ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਿੰਡਾਂ 'ਚ ਪ੍ਰਕਾਸ਼ਮਾਨ ਹੋਏ ਆ ਗੁਰੂ ਘਰਾਂ ਦੇ ਉਹ ਕੋਈ ਚైనా ਤੋਂ ਤੇ ਆਏ ਨਹੀਂ ਜੀ ਉਹ ਪਾਕਿਸਤਾਨ ਵਾਲਿਆਂ ਦੇ ਭੇਜੇ ਨਹੀਂ ਆ ਉਹ ਕਿੰਨਾਂ ਨੇ ਦਿੱਤੇ ਆ ਸ਼ਰੂਮਣੀ ਕਮੇਟੀ ਨੇ ਦਿੱਤੇ ਆ ਇਹ ਕਹਿ ਦਿੰਦੇ ਆ ਬਿਆਨ ਦੇਣ ਦਾ ਕਿਆ ਤੇ ਜਦੋਂ ਥੱਲੇ ਬੋਟਾ ਆ ਜਾਂਦੀਆਂ ਬੋਟਾਂ ਉਹ ਕਹਿੰਦੇ ਸਾਡੇ ਕਾਲੀਦਾਲਵਾ ਸਾਡੇ ਕਾਲੀਦਾਲ ਨਾਲ ਸੰਬੰਧਤ ਜਾਂਚ ਘਰਾ ਨੂੰ ਗੁਰੂ ਘਰ ਬਣਾਏ ਗਏ ਕਈ ਪਿੰਡਾਂ ਦੇ ਵਿੱਚ ਮੈਂ ਆਖੋ ਤੇ ਡਰਸ ਨਾ ਛਿੱਜਲਵੜੀ ਦੇ ਵਿੱਚ ਉਹਨੇ ਖਡੂਰ ਸਾਹਿਬ ਨੇ ਸਾਡੇ ਪਿੰਡਾਂ 'ਚ ਵੀ ਇੰਨੇ ਗੁਰੂ ਘਰ ਵਾ ਕਿ ਇਹਨੇ ਇਤਿਹਾਸਿਕ ਸਥਾਨ ਨਹੀਂ ਹੈਗੇ ਖਡੂਰ ਸਾਹਿਬ ਦੇ ਵਿੱਚ ਜਿੰਨੇ ਪਿੰਡਾਂ 'ਚ ਗੁਰੂ ਘਰ ਨੇ ਇਹ ਕੌਣ ਰੋਕ ਸਕਦਾ ਇਹ ਰੋਕ ਸਕਦੇ ਨੇ ਇਹ ਕਰਕੇ ਬੇਨਤੀ ਹੈ ਮੇਰੀ ਕਿ ਹੱਥ ਜੋੜ ਕੇ ਸਿੱਖ ਕੌਮ ਨੂੰ ਕਿ ਜੇਕਰ ਅਸੀਂ ਇੱਥੇ ਮੋਰਚਾ ਲਾਵਾਂ ਗਿਆ ਤੇ ਜਰੂਰ ਸਾਧਿਓ ਸਾਥ ਨਹੀਂ ਕਿਉਂਕਿ ਪਰਵਕਾਰ ਨੂੰ ਭੁੱਲ ਜਾਈਏ ਤੇ ਭਾਵੇਂ ਮਹਾਪੁਰਸ਼ ਹੋਵੇ ਤੇ ਭਾਵੇਂ ਸਤੀ ਜੱਪੀ ਹੋਵੇ ਜਿਹੜੇ ਪਰਵਕਾਰ ਕਲਗੀਧਰ ਪਾਸ਼ਾ ਸਾਡੇ ਦੇ ਕਰਕੇ ਗਏ ਆ ਉਹ ਪਰਵਕਾਰਾਂ ਨੂੰ ਜੇ ਭੁੱਲ ਗਏ ਤੇ ਆਖਿਰਤ ਕਣਾਂ ਚ ਗਿਣਾ ਜਣਾ ਤੇ ਕਿਰਤ ਕਾਂ ਜਦੋਂ ਧਰਤੀ ਦੇ ਹੁੰਦਾ ਪਾਰ ਤੇ ਧਰਤੀ ਫਿਰ ਭਾਰ ਨੂੰ ਜੇ ਚਲਦੀ ਫਿਰ ਡੋਲਦੀ ਜੇ ਦੁਵੱਡੀਆਂ ਵੱਡੀਆਂ ਬਿਲਡਿੰਗਾਂ ਡਿੱਗ ਪੈਂਦੀਆਂ ਜੇ ਤੇ ਬੇਨਤੀ ਆ ਕਿਰਤ ਕਾਨਾ ਬਣਿਓ ਸਤਿਗੁਰਾਂ ਦੇ ਸਤਕਾਰ ਵਾਸਤੇ ਤੁਰਿਆਂ ਮਹਾਰਾਜ ਦੀ ਪੀਤ੍ਰ ਗੁਰਬਾਣੀ ਵਿਆਹਾਂ ਸ਼ਾਦੀਆਂ ਦੇ ਕਾਰ ਟ੍ਰੈਕਟਰ ਟਰਾਲੀਆਂ ਦੇ ਅੱਖਾਂ ਹੱਥਾਂ ਦੇ ਅਖਬਾਰਾਂ ਤੇ ਕੰਧਾਂ ਤੇ ਜਿਹੜੀ ਲਿਖੀ ਜਾਂਦੀ ਹੈ ਇਹਨਾਂ ਦੇ ਪੂਰਨ ਤੌਰ ਤੇ ਬੰਦ ਹੋਣੀ ਚਾਹੀਦੀ ਹੈ ਜੇਕਰ ਇਹ ਸੰਸਥਾ ਨੇ ਨਾ ਬੰਦ ਕਰਾਈ ਤੇ ਫਿਰ ਅਸੀਂ ਇੱਥੇ ਜਰੂਰ ਮੋਰਚਾ ਲਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ